ਵੇਖੋ, ਅ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਵਿਸ਼ੇਸ਼ ਮੁਹਿੰਮ ਛੇੜੀ ਗਈ ਹੈ, ਇਸ ਤਹਿਤ ਅ, ਖੇਮਕਰਨ ਪੁਲਿਸ ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ। ਜਦੋਂ ਇੱਕ ਡਰੋਨ ਐਕਟੀਵਿਟੀ ਬਾਰੇ ਪਤਾ ਲੱਗਾ ਤੇ bsf ਦੇ ਨਾਲ ਸਾਂਝਾ ਸਰਚ ਆਪਰੇਸ਼ਨ ਕੀਤਾ ਗਿਆ, ਜਿਹੜਾ ਕਿ ਵੀਓਪੀ ਟੀ ਬੰਦ ਏਰੀਏ ਦੇ ਵਿੱਚ ਪੈਂਦਾ, ਤੇ ਉੱਥੋਂ ਇੱਕ ਸਾਨੂੰ ਜਿਹੜੀ ਬੈਗੇਜ ਮਿਲੀ ਆ, ਜਿਹਦੇ ਉੱਤੇ ਕੁੰਡੀ ਲੱਗੀ ਗਈ ਹੋਈ ਸੀ, ਅ, ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਇਹ ਬੈਗੇਜ ਡਰੋਨ ਰਾਹੀਂ ਪਾਕਿਸਤਾਨ ਵੱਲੋਂ ਸੁੱਟਿਆ ਗਿਆ। ਜਦੋਂ ਇਹਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ, ਇਹਦੇ ਵਿੱਚੋਂ ਛੇ ਪੈਕਟ ਬਰਾਮਦ ਹੋਏ। ਜਦੋਂ ਇਹਨੂੰ ਟੈਸਟ ਕਿੱਟ ਨਾਲ ਜਾਂਚਿਆ ਗਿਆ ਤੇ ਇਸ ਵਿੱਚੋਂ ਜਿਹੜੀ ਹੈਰੋਇਨ ਰਿਕਵਰ ਹੋਈ, ਜਿਸ ਸੰਬੰਧੀ ਥਾਣਾ ਖੇਮਕਰਨ ਵਿਖੇ ਐਫ ਆਈ ਆਰ ਨੰਬਰ ਤੀਹ ਦਰਜ ਰਜਿਸਟਰ ਕਰ ਲਈ। ਜਿਹੜੀ ਇਹਦਾ ਟੋਟਲ ਵਜਨ ਆ ਦੋ ਕਿਲੋ ਨੌ ਸੌ ਛਿਆਨਵੇਂ ਗ੍ਰਾਮ ਹੋਇਆ। ਇਹਨੂੰ ਕਬਜ਼ੇ ਦੇ ਵਿੱਚ ਲੈ ਲਿਆ। ਪੁਲਿਸ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਸਾਇੰਟੀਫਿਕ ਤਰੀਕਿਆਂ ਦੇ ਨਾਲ ਤੇ ਸਰਚ ਆਪਰੇਸ਼ਨ ਜਿਹੜਾ ਹੁਣ ਵੀ ਜਾਰੀ ਹੈ, ਕਿਉਂਕਿ ਇਹ ਜਿਹੜੀ ਹੈਰੋਇਨ ਆ, ਇਹ ਡਰੋਨ ਰਾਹੀਂ ਆਈ ਹੈ ਤੇ ਸੰਭਾਵਨਾ ਇਹ ਵੀ ਆ ਵੀ ਡਰੋਨ ਵੀ ਕਿਤੇ ਨਾ ਕਿਤੇ ਡਿੱਗਾ ਹੋਵੇ। ਸੋ ਮੈਂ ਦੱਸਣਾ ਚਾਹੁੰਦਾ ਹਾਂ ਵੀ ਲਗਾਤਾਰ ਭਾਵੇਂ ਪਾਕਿਸਤਾਨ ਕੋਸ਼ਿਸ਼ਾਂ ਕਰਦਾ ਆ ਰਿਹਾ, bsf ਤੇ ਪੰਜਾਬ ਪੁਲਿਸ ਬਾਰਡਰ ਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਆ ਤੇ ਲਗਾਤਾਰ ਬਰਾਮਦਗੀਆਂ ਹੋ ਰਹੀਆਂ। ਅਸੀਂ ਜਿਹੜੀਆਂ ਪਾਕਿਸਤਾਨ ਦੀਆਂ ਕੋਝੀਆਂ ਚਾਲਾਂ ਤੇ ਸਾਡੀਆਂ ਜਿਹੜੀਆਂ ਕਾਲੀਆਂ ਭੇਡੀਆਂ ਦੇ ਭੇਡਾਂ ਦੀਆਂ ਗੰਦੀਆਂ ਚਾਲਾਂ ਨੇ, ਇਹਨਾਂ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਤੇ ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਜਿਹੜੀ ਇਸ ਮਹੀਨੇ ਦੇ ਵਿੱਚ ਵੀ ਅਸੀਂ ਕਿਲੋਆਂ ਦੇ ਹਿਸਾਬ ਨਾਲ ਜਿਹੜੀ ਹੈਰੋਇਨ ਰਿਕਵਰ ਕੀਤੀ ਹੈ ਤੇ ਦਰਜਨਾਂ ਦੇ ਕਰੀਬ ਵਿਅਕਤੀ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਪੇਸ਼ ਅਦਾਲਤ ਕਰ ਚੁੱਕੇ ਹਾਂ, ਤੇ ਜਿਹੜੇ ਦੋਸ਼ੀ ਗ੍ਰਿਫਤਾਰ ਹੋਏ ਨੇ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਅਠਾਹਠ ਐਫ ਜਿਹੜੀ ਉਹਨਾਂ ਨੇ ਇਸ ਧੰਦਿਆਂ ਰਾਹੀਂ ਨਜਾਇਜ਼ ਜਾਇਦਾਦ ਬਣਾਈ ਆ, ਉਹਨੂੰ ਵੀ ਅਸੀਂ ਸੀਜ਼ ਤੇ ਫਰੀਜ਼ ਕਰਵਾ ਰਹੇ।